ਮੈਂ ਪੇ'ਸ਼ਾ'ਬ ਹੈਗਾ ਜੀ ਵਿੱਚੇ ਨਿੱਕਲ ਗਿਆ। ਇਹਨੇ ਮੈਨੂੰ ਆਖਿਆ, ਇੱਕ ਸਰਦਾਰ ਹੈਗਾ ਜੀ, ਇੱਕ ਕੁੜੀ ਹੈਗੀ ਸੀ, ਇਹਨੇ ਆਖਿਆ ਪੱਗ ਲਾਹ ਕੇ ਤੇ ਉੱਚਾ ਮਾਰ। ਇੱਕ ਜਣ ਹੈਗਾ ਜੀ, ਪਿਆ ਹੈਗਾ ਜੀ, ਮੇਰੇ ਪੱਗ ਲਾਹ ਕੇ ਆ ਵੀ ਲੈ ਗਏ ਕੱਢ ਕੇ। ਬੜੀ ਬੜੀ ਮੈਨੂੰ ਇਨਸਾਫ਼ ਚਾਹੀਦਾ, ਇਨਸਾਫ਼ ਜੀ।
BRTS ਦੇ ਮੁਲਾਜ਼ਮ ਦੇ ਵੱਲੋਂ ਬੇਹੱਦ ਸ਼ਰਮਨਾਕ ਇਹ ਕਰਤੂਤ ਕੀਤੀ ਗਈ ਹੈ। ਦਰਅਸਲ Amritsar ਦੇ ਵਿੱਚ ਬਜ਼ੁਰਗ ਦੇ ਕੋਲੋਂ BRTS ਦੇ ਇੱਕ ਮੁਲਾਜ਼ਮ, ਜਿਸ ਦੇ ਵੱਲੋਂ ਪੱਗ ਲੁਹਾ ਕੇ ਸਫਾਈ ਕਰਵਾਈ ਗਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਅਚਾਨਕ ਲੇਨ ਤੇ ਬਿਮਾਰ ਹਾਲਤ ਦੇ ਵਿੱਚ ਬਜ਼ੁਰਗ ਵਿਅਕਤੀ ਦਾ ਪਿਸ਼ਾਬ ਨਿਕਲ ਜਾਂਦਾ ਹੈ। ਮੌਕੇ ਤੇ ਮੌਜੂਦ ਇੱਕ BRTS ਦੇ ਮੁਲਾਜ਼ਮ, ਜਿਸ ਦੇ ਵੱਲੋਂ ਬਜ਼ੁਰਗ ਦੀ ਪੱਗ ਲੁਹਾ ਕੇ ਉਸ ਦੇ ਕੋਲੋਂ ਸਫਾਈ ਕਰਵਾਈ ਗਈ, ਜਿਸ ਦੀ ਕਿ ਇਹ ਵੀਡੀਓ ਸਾਹਮਣੇ ਆਈ ਹੈ। ਤਾਂ ਵੀਡੀਓ ਵੇਖ ਕੇ ਤੁਸੀਂ ਵੀ ਇਸ ਸ਼ਖਸ ਨੂੰ ਲਾਹਣਤਾਂ ਤਾਂ ਜ਼ਰੂਰ ਪਾਉਂਦੇ ਹੋਵੋਗੇ। ਇੱਕ ਬਿਰਧ ਵਿਅਕਤੀ ਤੇ ਦੂਜਾ ਉਸ ਦੇ ਕੋਲੋਂ ਉਸ ਦੀ ਦਸਤਾਰ ਲੁਹਾ ਕੇ ਸਫਾਈ ਕਰਵਾਉਣਾ ਬੇਹੱਦ ਸ਼ਰਮਨਾਕ ਹੈ। ਹਾਲਾਂਕਿ ਇਸ ਤੋਂ ਬਾਅਦ ਰੋਂਦੇ ਬਜ਼ੁਰਗ ਨੇ ਆਪਣੀ ਹੱਡ ਬੀਤੀ ਦੱਸੀ ਹੈ ਤੇ ਉਧਰ ਹੀ ਸਮਾਜ ਸੇਵੀ ਪਵਨ ਸ਼ਰਮਾ ਦੇ ਵੱਲੋਂ ਇਸ ਨੂੰ ਸ਼ਰਮਨਾਕ ਹਰਕਤ ਕਰਾਰ ਕੀਤਾ ਗਿਆ। ਉਹਨਾਂ ਦਾ ਇਹ ਕਹਿਣਾ ਹੈ ਕਿ ਜਿਸ ਵਿਅਕਤੀ ਨੇ ਅਜਿਹਾ ਕੀਤਾ ਹੈ, ਉਸ ਨੂੰ ਇਸ ਦਾ ਗਲਤੀ ਦਾ ਅਹਿਸਾਸ ਹੋਣਾ ਚਾਹੀਦਾ ਹੈ ਤੇ ਉਸ ਨੂੰ ਡਿਊਟੀ ਤੋਂ ਵੀ ਕੱਢ ਦੇਣਾ ਚਾਹੀਦਾ ਹੈ, ਤਾਂ ਜੋ ਭਵਿੱਖ ਦੇ ਵਿੱਚ ਉਹ ਅਜਿਹਾ ਨਾ ਕਰੇ।
ਮੈਂ ਪੇ'ਸ਼ਾ'ਬ ਹੈਗਾ ਜੀ ਵਿੱਚੇ ਨਿੱਕਲ ਗਿਆ। ਇਹਨੇ ਮੈਨੂੰ ਆਖਿਆ, ਇੱਕ ਸਰਦਾਰ ਹੈਗਾ ਜੀ, ਇੱਕ ਕੁੜੀ ਹੈਗੀ ਸੀ, ਇਹਨੇ ਆਖਿਆ ਪੱਗ ਲਾਹ ਕੇ ਤੇ ਉੱਚਾ ਮਾਰ। ਇੱਕ ਜਣ ਹੈਗਾ ਜੀ, ਪਿਆ ਹੈਗਾ ਜੀ, ਮੇਰੇ ਪੱਗ ਲਾਹ ਕੇ ਆ ਵੀ ਲੈ ਗਏ ਕੱਢ ਕੇ। ਬੜੀ ਬੜੀ ਮੈਨੂੰ ਇਨਸਾਫ਼ ਚਾਹੀਦਾ, ਇਨਸਾਫ਼ ਜੀ।
ਇੰਜੀਨੀਅਰ ਪਵਨ ਸ਼ਰਮਾ ਜੀ, ਜਿਸ ਤਰ੍ਹਾਂ ਕਿ ਤੁਸੀਂ ਇੱਕ ਬਹੁਤ ਦਰਦਨਾਕ ਔਰ ਬਹੁਤ ਜਜ਼ਬਾਤੀ ਮੰਜ਼ਰ ਤਸਵੀਰਾਂ ਦੇ ਰਾਹੀਂ ਔਰ ਵੀਡੀਓਜ਼ ਦੇ ਰਾਹੀਂ ਵੀ ਦੇਖ ਲਿਆ, ਜਿਹਦੇ ਵਿੱਚ ਗੁਰੂ ਨਗਰੀ Amritsar ਦੇ BRTS station ਦੇ ਉੱਪਰ ਇੱਕ ਬਜ਼ੁਰਗ ਬਹੁਤ ਹੀ ਕਮਜ਼ੋਰੀ ਦੀ ਹਾਲਾਤ ਦੇ ਵਿੱਚ, ਬਿਮਾਰੀ ਦੀ ਹਾਲਾਤ ਦੇ ਵਿੱਚ, ਵੀਕਨੈਸ ਦੇ ਕਰਕੇ ਕਿਤੇ ਪਿਸ਼ਾਬ ਉਹਦਾ ਵਿੱਚ ਹੀ ਨਿਕਲ ਜਾਂਦਾ ਤੇ ਉਸ ਤੋਂ ਬਾਅਦ ਉੱਥੋਂ ਸਟੇਸ਼ਨ ਤੇ ਜਿਹੜੇ ਬੰਦੇ EMPLOYE ਹੁੰਦੇ ਆ, ਡਿਪਲੋਏ ਕੀਤੇ ਹੁੰਦੇ ਆ, ਉਹਨਾਂ ਵਿੱਚੋਂ ਇੱਕ ਮੁਲਾਜ਼ਮ ਜਿਹੜਾ ਖੁਦ ਦਸਤਾਰ ਜਿਹਨੇ ਸਿਰ ਤੇ ਸਜਾਈ ਹੁੰਦੀ ਆ, ਉਹ ਉਸ ਬਜ਼ੁਰਗ ਕੋਲੋਂ ਜਬਰਨ ਤਰੀਕੇ ਦੇ ਨਾਲ, ਗੁੱਸੇ ਦੇ ਨਾਲ, ਰੂਡਲੀ ਔਰ ਬਦਤਮੀਜ਼ੀ ਨਾਲ ਬਿਹੇਵ ਕਰਕੇ ਉਹਨੂੰ ਕਹਿ ਰਿਹਾ ਹੁੰਦਾ ਕਿ ਦਸਤਾਰ ਉਤਾਰ ਕੇ ਚਾਹੇ ਉਸ ਪਿਸ਼ਾਬ ਨੂੰ ਸਾਫ਼ ਕਰੇ, ਪਰ ਕਰੇ ਜ਼ਰੂਰ। ਇੰਨੀ ਸ਼ਰਮਿੰਦਗੀ ਦਾ ਬਾਇਸ ਸਾਨੂੰ ਇਹ ਘਟਨਾ ਬਣਾ ਰਹੀ ਹੈ। ਅੱਜ ਇਸ 2025 ਦੇ ਯੁੱਗ ਦੇ ਵਿੱਚ ਵੀ ਸਾਡੀ ਗੁਰੂ ਨਗਰੀ Amritsar ਦੇ ਵਿੱਚ ਇਦਾਂ ਦੇ ਵਾਕਿਏ ਪੇਸ਼ ਆਣੇ। ਦਸਤਾਰ ਜਿੱਥੇ ਧਾਰਮਿਕ ਸਿਗਨੀਫੀਕੈਂਸ ਵੀ ਰੱਖਦੀ ਹੈ, ਉੱਥੇ ਸਮਾਜੀ ਸਿਗਨੀਫੀਕੈਂਸ ਵੀ ਬਹੁਤ ਵੱਡਾ ਹੈ ਦਸਤਾਰ ਦਾ। ਇਹਦੀਆਂ ਕਦਰਾਂ ਕੀਮਤਾਂ ਬਹੁਤ ਉੱਚੀਆਂ ਨੇ, ਪਰ ਕੁਝ ਨਾਲਾਇਕ ਲੋਕਾਂ ਵੱਲੋਂ, ਕੁਝ ਇਦਾਂ ਦੇ ਮੈਂ ਸਮਝਦਾ ਕਿ ਬੇਨਸਲੇ ਲੋਕਾਂ ਵੱਲੋਂ ਇਸ ਬਜ਼ੁਰਗ ਦੀ ਬੇਹੁਰਮਤੀ ਕੀਤੀ ਗਈ, ਹਿਊਮਿਲੇਟ ਕੀਤਾ ਗਿਆ, ਉਹਨੂੰ ਇਨਸਲਟ ਕੀਤਾ ਗਿਆ। ਉਸ ਤੋਂ ਬਾਅਦ ਵੀਡੀਓ ਦੇ ਵਿੱਚ ਵੀ ਉਹ ਬਜ਼ੁਰਗ ਉੱਚੀ ਉੱਚੀ ਰੋ ਰਿਹਾ, ਚੀਕਾਂ ਮਾਰ ਰਿਹਾ ਔਰ ਇਹ ਸਮਝ ਰਿਹਾ ਕਿ ਉਹ ਆਪਣੇ ਘਰ ਕਿਵੇਂ ਜਾਊਗਾ, ਸਮਾਜ ਦੇ ਵਿੱਚ ਕਿਵੇਂ ਜਾਊਗਾ। ਉਹਦੇ ਦਿਲ ਤੇ ਗਹਿਰੀ ਚੋਟ ਪਹੁੰਚੀ। ਇਹ ਸਿੱਧਾ ਸਿੱਧਾ ਸਾਨੂੰ ਇਹ ਮੰਜ਼ਰ ਦੱਸ ਰਿਹਾ ਹੈ ਕਿ ਜਿਹੜੇ ਬਜ਼ੁਰਗ ਉਹ ਸਮਾਜ ਦੇ ਵਿੱਚ ਕਿਸੇ ਵੇਲੇ ਇਲਮੋ ਹਿਕਮਤ ਦੇ, ਦਾਨਾਈ ਦੇ, ਸਿਆਣਪ ਦੇ ਅਸਾਸਾ ਸਮਝੇ ਜਾਂਦੇ ਸੀ, ਸਮਝਿਆ ਜਾਂਦਾ ਸੀ ਕਿ ਬਜ਼ੁਰਗ ਸਾਡੇ ਸਮਾਜ ਦਾ ਗਹਿਣਾ ਹੁੰਦੇ ਆ। ਉਹਨਾਂ ਦੀ ਇਨਸਲਟ ਇਸ ਤਰੀਕੇ ਦੇ ਨਾਲ ਕਰਨੀ, ਉਹਨਾਂ ਦੇ ਸਿਰ ਤੋਂ ਦਸਤਾਰ ਉਤਰਵਾ ਕੇ ਪੇਸ਼ਾਬ ਦੀ ਸਫਾਈ ਉਸ ਦਸਤਾਰ ਦੇ ਨਾਲ ਕਰਨੀ ਤੇ ਬਾਅਦ ਚ ਉਹਦੇ ਹੱਥ ਦੇ ਵਿੱਚ ਉਹ ਦਸਤਾਰ ਫੜਾ ਦੇਣੀ, ਇਹ ਸਿੱਧਾ ਸਿੱਧਾ ਸਮਝ ਆ ਰਿਹਾ ਕਿ ਇਹਨਾਂ ਲੋਕਾਂ ਨੂੰ ਬਹੁਤ ਸਵੀਅਰ ਔਰ ਐਗਜ਼ੈਂਪਲਰੀ ਪਨਿਸ਼ਮੈਂਟ ਦੇਣੀ ਚਾਹੀਦੀ ਆ। ਮੈਂ BRTS ਦੇ CEO ਨੂੰ ਵੀ ਸਿੱਧੇ ਸ਼ਬਦਾਂ ਦੇ ਵਿੱਚ ਇਹ ਕਹਿ ਰਿਹਾ ਕਿ ਤੁਸੀਂ ਇਸ ਮੁਲਾਜ਼ਮ ਨੂੰ ਇਮੀਡੀਏਟ ਆਪਣੀ ਨੌਕਰੀ ਤੋਂ ਬਰਖਾਸਤ ਕਰ ਦਿਓ, ਕੱਢ ਦਿਓ। ਜੇਕਰ ਤੁਸੀਂ ਇਹਦੇ ਵਿੱਚ ਕੋਈ ਦੇਰੀ ਕਰਦੇ ਹੋ ਤੇ ਅਸੀਂ ਤੁਹਾਡੇ ਖਿਲਾਫ ਵੀ ਕੰਪਲੇਂਟ ਦਰਜ ਕਰਾਵਾਂਗੇ। ਔਰ ਉਸ ਤੋਂ ਬਾਅਦ SGPC ਨੂੰ ਵੀ ਮੇਰੀ ਅਪੀਲ ਹੈ, ਹੱਥ ਜੋੜ ਕੇ ਅਪੀਲ ਹੈ ਕਿ ਜਿਹੜੇ ਇਦਾਂ ਦੇ ਵਾਕਿਏ ਦਸਤਾਰ ਦੀ ਬੇਹੁਰਮਤੀ ਕਰਨ ਦੇ, ਸਾਡੇ ਸਮਾਜਿਕ ਤਾਣੇ ਬਾਣੇ ਨੂੰ ਖਰਾਬ ਕਰਨ ਦੇ, ਸਾਡੇ ਬਜ਼ੁਰਗਾਂ ਨੂੰ ਹਿਊਮਿਲੇਟ ਕਰਨ ਦੇ ਸਾਹਮਣੇ ਆਉਂਦੇ ਆ, ਉਹਦੇ ਵਿੱਚ SGPC ਵੀ ਚੰਗੀ ਤਰ੍ਹਾਂ ਅਮਲ ਦਖਲ ਦੇਵੇ ਤਾਂ ਕਿ ਲੋਕਾਂ ਨੂੰ ਇਹ ਮੈਸੇਜ ਦੂਰ ਦੁਰਾਡੇ ਤੱਕ ਚਲੇ ਜਾਵੇ ਕਿ ਦਸਤਾਰ ਕਿੰਨੀ ਕੀਮਤੀ ਹੈ, ਸਿਰ ਤੇ ਬੰਨ੍ਹਿਆ ਸਾਫਾ ਕਿੰਨਾ ਕੀਮਤੀ ਹੈ। ਇਹ ਸਾਡੀ ਇੱਜ਼ਤ ਨੂੰ, ਸਾਡੇ ਮਾਣ ਸਤਿਕਾਰ ਨੂੰ ਰਿਪਰੈਜ਼ੈਂਟ ਕਰਦਾ। ਮੈਂ ਖੁਦ ਤਾਂ ਜਜ਼ਬਾਤੀ ਮਹਿਸੂਸ ਕੀਤਾ ਕਿ ਜਦੋਂ ਉਸ ਬਜ਼ੁਰਗ ਦੀ ਵੀਡੀਓ ਦੇਖੀ ਆ, ਮੈਂ ਸ਼ਬਦਾਂ ਦੇ ਵਿੱਚ ਉਹ ਗੱਲ ਬਿਆਨ ਨਹੀਂ ਕਰ ਸਕਦਾ ਕਿ ਮੈਨੂੰ ਕੀ ਮਹਿਸੂਸ ਹੋਇਆ। ਜੇ ਪੁਰਾਣਾ ਸਮਾਂ ਹੁੰਦਾ ਤੇ ਸ਼ਾਇਦ ਇਦਾਂ ਕਰਨ ਵਾਲੇ ਉਸ ਵਿਅਕਤੀ ਨੂੰ ਗਧੇ ਤੇ ਬਿਠਾ ਕੇ, ਮੂੰਹ ਕਾਲਾ ਕਰਕੇ ਸਾਰੇ ਇਲਾਕੇ ਦੇ ਵਿੱਚ ਘੁਮਾਇਆ ਜਾਣਾ ਸੀ। ਪਰ ਅੱਜ ਦੇ ਦੌਰ ਦੇ ਵਿੱਚ ਮੇਰੇ ਥੋੜ੍ਹੇ ਕਹੇ ਨੂੰ ਜ਼ਿਆਦਾ ਸਮਝਿਆ ਜਾਵੇ, ਸਿਰਫ ਉਹ ਇਸ ਗੱਲ ਤੋਂ ਵੀ ਸਬਕ ਲੈ ਲੈਣ ਔਰ ਉਹਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਵੇ ਔਰ ਉਸ ਬਜ਼ੁਰਗ ਨੂੰ ਸਾਂਤਵਨਾ ਦਿੱਤੀ ਜਾਵੇ, ਉਹਨੂੰ ਹੌਸਲਾ ਦਿੱਤਾ ਜਾਵੇ। ਔਰ ਅਸੀਂ ਵੀਡੀਓ ਬਿਆਨ ਦੇ ਰਾਹੀਂ ਵੀ ਇਹ ਕਹਿ ਰਹੇ ਹਾਂ ਕਿ ਅਸੀਂ ਉਸ ਬਜ਼ੁਰਗ ਦੇ ਨਾਲ ਆ, ਉਹਦੀ ਅਜ਼ਮਤ, ਉਹਦੀ ਇੱਜ਼ਤ ਬਚਾਉਣ ਵਾਸਤੇ ਜੋ ਵੀ ਉਪਰਾਲੇ ਸਾਨੂੰ ਕਰਨੇ ਪੈਣਗੇ, ਉਹ ਕਰਾਂਗੇ।